ਕੱਲਾ ਆਕਾਰ ਨਾਲ ਪ੍ਰੇਮ ਪਾ ਲਓ, ਉਹ ਪ੍ਰੇਮ ਤੁਹਾਨੂੰ ਅਮਰ ਨਹੀਂ ਕਰੂਗਾ।
ਹਾਂ, ਆਕਾਰ ਹੋ ਗਿਆ। ਹੂੰ
ਇੱਕ ਜੀਵ ਆ, ਉਹਦਾ ਵੇਸ਼ਵਾ ਨਾਲ ਪ੍ਰੇਮ ਆ, ਪ੍ਰੇਮ ਹੀ ਆ।
ਹੂੰ ਹੂੰ ਹਾਂਜੀ, ਪ੍ਰੇਮ ਹੀ ਹੋ ਗਿਆ।
ਇੱਕ ਲੋਭ ਆ, ਉਹਦਾ ਪੈਸੇ ਨਾਲ ਪ੍ਰੇਮ ਆ, ਉਹ ਪ੍ਰਵਾਨ ਨਹੀਂ ਆ ਉਹ ਪ੍ਰੇਮ। ਇੱਕ ਤਾਂ ਸ਼ਰਾਬ ਨਾਲ ਪ੍ਰੇਮ ਆ, ਇੱਕ ਤਾਂ ਆਪਦੇ ਬੱਚਿਆਂ ਨਾਲ ਹੀ ਪ੍ਰੇਮ ਆ, ਉਹ ਰੱਬ ਨੂੰ ਵੀ ਨਹੀਂ ਕੋਈ ਸਮਝਦਾ ਬੱਚਿਆਂ ਪਿੱਛੇ, ਉਹ ਪ੍ਰੇਮ ਕਿਵੇਂ ਪ੍ਰਵਾਨ ਕਰਾ ਦੂਗਾ? ਖੇਡ ਤਾਂ ਪ੍ਰੇਮ ਦੀ ਉਹ ਚੱਲਦੀ ਆ।
ਹੂੰ ਹੂੰ
ਭਗਤਾਂ ਨੇ ਕਿਹਾ ਵੀ ਪ੍ਰੇਮ ਜੇ ਕਰਨਾ ਨਾ ਤਾਂ ਠੀਕ ਆ, ਇੱਕ ਖੇਡ ਆਪਾਂ ਖੇਡਣੀ ਆ, ਸੰਸਾਰ ਪਰਿਵਾਰ ਦੇ ਵਿੱਚ ਰਹਿਣਾ, ਪਰ ਓਨਾ ਕੁ ਰਹੋ, ਬਾਹਲਾ ਨਹੀਂ ਜਿਵੇਂ ਆਪਾਂ ਕਹਿੰਦੇ ਨਾ ਦਰਸ਼ਕ ਬਣ ਕੇ। ਪ੍ਰੇਮ ਪਾਓ ਤੁਸੀਂ ਸਾਹਮਣੇ, ਤਾਂ ਹੀ ਪਹਿਲਾਂ ਭਗਤੀ ਕਰਕੇ ਮਾਲਕ ਦੇ ਉਸ ਸੂਖਮ ਸਰੂਪ ਦਾ ਭੇਤ ਲਓ।
ਹੂੰ
ਐਵੇਂ ਨਹੀਂ ਹੈਗਾ ਵੀ ਭਗਤੀ ਤੁਸੀਂ ਪੱਥਰ ਦੀ ਕਰੀ ਜਾਓ ਤੁਹਾਨੂੰ ਮੋਕਸ਼ ਪ੍ਰਾਪਤ ਹੋ ਜੇ, ਇਹ ਨਹੀਂ ਆ। ਤੁਸੀਂ, ਮੈਂ ਤੁਹਾਨੂੰ ਕਿਹਾ ਨਾ ਵੀ ਪੜ੍ਹਾਈ ਕਰਕੇ ਕਿਹੜੇ ਵੇ ਤੇ ਚੱਲੇ ਆ, ਉਹੀ ਵੇ ਮਿਲੂਗਾ ਤੁਹਾਨੂੰ।
ਜੀ
ਜੇ ਹੁਣ ਆਪਾਂ ਮੈਨੂੰ ਤੁਸੀਂ ਸਤਿਗੁਰੂ ਮੰਨ ਲਓ ਵੀ ਤੂੰ ਗੁਰੂ ਆ, ਤੂੰ ਸਤਿਗੁਰੂ ਆ, ਮੇਰੀ ਭਗਤੀ ਕਰੀ ਜਾਓ ਮੇਰੇ ਇਸ ਦੇਹ ਦੀ, ਤਾਂ ਮੈਂ ਤਾਂ ਨਾਸ਼ਵਾਨ ਆ, ਮੇਰੇ ਤਾਂ ਗੁੱਸਾ ਵੀ ਆਉਂਦਾ ਹੋਊਗਾ, ਮੇਰੇ 'ਚ ਤਾਂ ਕਾਮ ਵੀ ਆਉਂਦਾ ਹੋਊਗਾ।
ਹੂੰ ਹੂੰ ਤੇ ਕਈ ਜੀਵ ਤਾਂ ਆਪਣੇ ਆਪ ਨੂੰ ਸਤਿਗੁਰੂ ਬਹੁਤ ਕਹਿਲਾਉਂਦੇ ਨੇ।
ਹਾਂ ਉਹੀ ਹੈ ਨਾ, ਉਹ ਤਾਂ ਹੁਣ ਮੰਨਣ ਵਾਲਿਆਂ ਨੂੰ ਦੇਖਣਾ ਚਾਹੀਦਾ ਵੀ ਜਿਹੜਾ ਸਤਿਗੁਰ ਆ ਉਹ ਆਕਾਰਾਂ ਅਤੇ ਵਿਚਾਰਾਂ ਤੋਂ ਉੱਪਰ ਪ੍ਰਕਾਸ਼ ਸਰੂਪ ਆ।
ਹੂੰ
ਉਹੀ ਸਤਿਗੁਰ ਪਰਮ ਤੱਤ ਆਪਦਾ ਭੇਤ ਦੇਣ ਦੇ ਲਈ ਗੁਰਮੁਖਾਂ ਨੂੰ ਇੱਥੇ ਪ੍ਰਗਟ ਕਰਦਾ। ਉਹ ਗੁਰਮੁਖ ਪੂਜਣ ਯੋਗ ਹੁੰਦੇ ਨੇ, ਪਰ ਆਰਾਧਨਾ ਤੇ ਧਿਆਉਣਾ ਸਿਰਫ ਰੱਬ ਨੂੰ ਹੀ ਕਰਨਾ, ਪੂਜਣ ਯੋਗ ਤਾਂ ਨੇ ਉਹਨਾਂ ਨੇ ਭੇਤ ਦਿੱਤਾ, ਸਾਡੇ ਸਤਿਕਾਰਯੋਗ ਹੋ ਗਏ।
ਜੀ ਜੀ ਜੀ।
ਠੀਕ ਆ ਨਾ ਜੀ। ਹੁਣ ਕੀ ਆ ਵੀ ਪ੍ਰੇਮਾ ਭਗਤੀ ਜਿਹੜੀ ਹੈ, ਹੁਣ ਕਈ ਜੀਵ ਕਹਿੰਦੇ ਆ ਵੀ ਨਾਮ ਜਪਣ ਦੀ, ਬਾਣੀ ਪੜ੍ਹਨ ਦੀ, ਅਨਹਦ ਬਾਣੀ ਦੀ ਸੁਣਨੀ, ਕੋਈ ਮੁਦਰਾ ਇੱਕ ਦੇਤੀ, ਇੱਥੇ ਧਿਆਨ ਲਾਈ ਜਾਓ, ਧਿਆਨ ਲਾਈ ਜਾਓ, ਲਓ ਬੋਲੋ।
ਹੂੰ ਕੋਈ ਲੋੜ ਹੂੰ ਹੂੰ ਵੀ ਇਕੱਲਾ ਧਿਆਨ ਲਾਓ, ਹੂੰ
ਹੁਣ ਤੁਸੀਂ ਮੰਨਦੇ ਹੋ ਵੀ ਇਸ ਗੱਲ ਨੂੰ ਵੀ ਗੁਰੂ ਨਾਨਕ ਦੇਵ ਜੀ ਦੇ ਨਾਲ ਬਾਲਾ ਤੇ ਮਰਦਾਨਾ ਜੀ ਰਹੇ?
ਹੂੰ
ਤੁਸੀਂ ਕਹਿੰਦੇ ਹੋਵੋਗੇ ਵੀ ਬਾਰ-ਬਾਰ ਬਾਬਾ ਕਹਿੰਦਾ ਹੋਊ ਵੀ ਮਰਦਾਨਿਆਂ ਰਬਾਬ ਨਾ ਵਜਾ, ਨੱਕ ਤੇ ਧਿਆਨ ਲਾ ਲਾ,
ਨੱਕ ਤੇ। <laughs>
ਬਾਲਿਆ ਨੱਕ ਤੇ ਧਿਆਨ ਲਾ ਲਾ। ਛੇਵੇਂ ਪਾਤਸ਼ਾਹ ਨੇ ਜਦੋਂ ਮੀਰੀ ਪੀਰੀ ਦੇ ਹਥਿਆਰ ਚੱਕੇ, ਉਹਨਾਂ ਨੇ ਨੱਕ ਤੇ ਧਿਆਨ ਲਾ ਲਓ। ਠੀਕ ਹੈ ਨਾ।
ਜੀ ਜੀ।
ਦਸਵੇਂ ਪਾਤਸ਼ਾਹ ਨੇ ਇਹੀ ਕਿਹਾ। ਹੁਣ ਇਕੱਤੀ ਰਾਗਾਂ ਦੇ ਵਿੱਚ ਬਾਣੀ ਲਿਖੀ ਆ, ਇਕੱਤੀ ਰਾਗ ਆ, ਉਹ ਕਿਉਂ ਹੈ?
ਹੂੰ ਹਾਂਜੀ ਹਾਂਜੀ।
ਵਜਾਉਣ ਵਾਸਤੇ ਲਿਖੀ ਹੈ। ਦਰਬਾਰ ਸਾਹਿਬ ਦਿਨ ਰਾਤ ਕੀਰਤਨ ਚੱਲ ਰਿਹਾ, ਪੰਜੇ ਪਿਆਰੇ, ਅਕਾਲ ਤਖਤ ਸਾਹਿਬ,
ਜੇ ਇਕੱਲੀ ਇਹੀ ਗੱਲ ਹੋਵੇ ਤਾਂ ਚੌਦਾਂ ਸੌ ਤੀਹ ਅੰਗ ਲਿਖੇ ਨੇ ਭਾਈ ਗੁਰਦਾਸ ਜੀ ਦੀਆਂ ਵਾਰਾਂ ਨੇ, ਫਿਰ ਉਹ 'ਚ ਸਿਰਫ ਲਿਖਦਿਆਂ ਦੇ ਵੀ ਨੱਕ ਤੇ ਧਿਆਨ ਲਾਓ ਇਕੱਲਾ।
ਚੌਦਾਂ ਸੌ ਤੀਹ ਹੈਗਾ ਬਾਰਾਂ ਨੱਕ ਤੇ ਆ ਵੀ ਬੜਾ ਵਿਸ਼ਾ ਚੱਲਿਆ ਹੋਇਆ, ਕਈਆਂ ਨੇ ਮੈਨੂੰ ਕਿਹਾ ਵੀ ਤੁਸੀਂ ਬੋਲਿਓ ਇਹਦੇ ਉੱਪਰ।
ਬਹੁਤ ਵਿਸ਼ਰਾ। ਹਾਂਜੀ ਹਾਂਜੀ।
ਹਾਂ, ਤਾਂ ਦੇਖੋ ਇੱਕ ਜੀਵਾਂ ਨੂੰ ਸਮਝਣ ਦੀ ਲੋੜ ਆ ਵੀ ਇਕੱਤੀ ਰਾਗ ਲਿਖੇ ਆ ਗੁਰਬਾਣੀ ਵਿੱਚ, ਉਹਨਾਂ ਤੋਂ ਅੱਗੇ ਹੋਰ ਵੀ ਸਭ ਰਾਗ ਆ, ਰਾਗ ਮਾਲਾ ਲਿਖੀ ਆ।
ਹੂੰ ਜੀ।
ਬਾਬਾ ਜੀ ਦੀ ਆਪਾਂ ਸਾਖੀਆਂ ਪੜ੍ਹਦੇ ਆ ਵੀ ਉਹਨਾਂ ਨੇ ਸਾਰੀ ਉਮਰ ਨਾਲ ਬਾਲਾ ਮਰਦਾਨਾ ਜੀ ਰਬਾਬ ਵਜਾਉਂਦੇ ਰਹੇ।
ਹੂੰ
ਉਹਨਾਂ ਨੇ ਕਿਹਾ ਜੈਸੀ ਮੈਂ ਆਵੇ ਖਸਮ ਕੀ ਬਾਣੀ, ਉਹਨਾਂ ਕੀਰ ਵਿੱਚ ਲਿਖਿਆ, ਕਹਾਣੀਆਂ ਲਿਖੀਆਂ, ਬ੍ਰਹਮ ਦੀ ਵਿਚਾਰ ਲਿਖੀ।
ਖਸਮ ਕੀ ਬਾਣੀ।
ਫਿਰ ਸੱਤੇ ਤੇ ਬਲਵੰਡ ਦੀ ਵਾਰਾਂ ਆਉਂਦੀਆਂ ਨੇ, ਸੱਤੇ ਬਲਵੰਡ ਦੀ ਧੁਨੀ ਉੱਪਰ ਗਾਵਣੀ, ਹਨਾ ਜੀ, ਰਾਏ ਮਲਾਰ ਕੀ ਧੁਨੀ ਉੱਪਰ ਗਾਵਣੀ, ਕੀਰਤਨ ਕਰਨਾ ਵੀ ਉਹਨਾਂ ਨੇ ਆਪ ਕੀਤਾ ਤੇ ਗਾਹਾਂ ਵੀ ਕਰਵਾਇਆ।
ਹੂੰ ਹਾਂਜੀ ਹਾਂਜੀ ਬਿਲਕੁਲ। ਹੂੰ ਰਾਏ ਮਲਹਾਰ ਕੀ ਧੁਨੀ ਗਾਵਣੀ। ਹੂੰ
ਸੱਤੇ ਬਲਵੰਡ ਦੀ ਸਾਖੀ ਵੀ ਸੁਣਦੇ ਆ ਵੀ ਗੁਰੂ ਘਰ।
ਹੂੰ ਹਾਂਜੀ।